ਜਿੰਦਾਬਾਦ!
ਜਿੰਦਾਬਾਦ, ਜਿੰਦਾਬਾਦ!
ਚੰਦਭਾਨ ਦੇ ਲੋਕਾਂ ਦਾ ਏਕਾ ਜਿੰਦਾਬਾਦ!
ਜਿੰਦਾਬਾਦ, ਜਿੰਦਾਬਾਦ!
ਐਮਐਲਏ ਅਮੋਲਕ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ!
ਐਮਐਲਏ ਅਮੋਲਕ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ!
ਪੰਜਾਬ ਸਰਕਾਰ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ!
ਚੰਦਭਾਨ ਦੇ ਲੋਕਾਂ ਦੇ ਜ਼ਬਰ ਢਵਾਉਣ ਵਾਲਾ ਐਮਐਲਏ ਅਮੋਲਕ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ!
ਚੰਦਭਾਨ ਦੇ ਲੋਕਾਂ ਦੇ ਜ਼ਬਰ ਢਵਾਉਣ ਵਾਲਾ ਐਮਐਲਏ ਅਮੋਲਕ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ!
ਚੰਦਭਾਨ ਦੇ ਲੋਕਾਂ ਦਾ ਏਕਾ ਜਿੰਦਾਬਾਦ!
ਜਿੰਦਾਬਾਦ, ਜਿੰਦਾਬਾਦ!
ਬਈ ਅੱਜ ਕਿਸ ਦੇ ਸਬੰਧ ਦੇ ਵਿੱਚ ਇਕੱਠ ਕੀਤਾ ਜੀ?
ਅੱਜ ਅਸੀਂ ਚੰਦਭਾਨ ਦੇ ਵਿੱਚ ਜਿਹੜੀ ਉਹ ਮੀਟਿੰਗ ਹੋਈ ਆ ਪਿੰਡ ਵਾਸੀਆਂ ਦੀ, ਕਿ ਇੱਕ ਤਾਂ ਜਿਹੜਾ ਪਿਛਲੇ ਸਮੇਂ ਦੇ ਦੌਰਾਨ ਲੜਾਈ ਦੀ ਘਟਨਾ ਵਾਪਰੀ ਸੀ ਚੰਦਭਾਨ ਦੇ ਵਿੱਚ, ਇੱਕ ਨਿਕਾਸੀ ਪਾਣੀ ਦੀ ਨਾਲੀ ਨੂੰ ਲੈ ਕੇ ਬਹਾਨਾ ਬਣਾਇਆ ਗਿਆ ਸੀ। ਉਹ ਅਸਲ ਦੇ ਵਿੱਚ ਬਹਾਨਾ ਇਹੀ ਸੀ ਕਿ ਅਮਨਦੀਪ ਕੌਰ ਤੋਂ ਜਿਹੜੀ ਸਰਪੰਚੀ ਖੋਹਣ ਦਾ ਸੀਗਾ। ਕੁਝ ਲੋਕਾਂ ਨੂੰ ਜਿਹੜੀ ਉਹ ਸਰਪੰਚੀ ਅਮਨਦੀਪ ਕੌਰ ਕੋਲੇ ਜਿਹੜੀ ਉਹ ਹਜਮ ਨਹੀਂ ਆ ਰਹੀ ਸੀ। ਹੁਣ ਵੀ ਜਿਹੜਾ ਅਮੋਲਕ ਸਿੰਘ ਨੇ ਆਪਦੀ ਗੁੰਡਾਗਰਦੀ ਕਰਕੇ, ਆਪਦੀ ਸਿਆਸੀ ਪ੍ਰੋਜਦਾ ਕਰਕੇ ਜਿਹੜਾ ਅਮਨਦੀਪ ਕੌਰ ਨੂੰ ਸਰਪੰਚੀ ਤੋਂ ਹਟਾ ਕੇ ਜਿਹੜਾ ਪ੍ਰਬੰਧਕ ਲਾ ਕੇ ਪਿੰਡ ਦੇ ਵਿੱਚ, ਉਹ ਪਿੰਡ ਦਾ ਜਿਹੜਾ ਕੰਮ ਚਲਾਉਣ ਦੀਆਂ ਜਿਹੜੀਆਂ ਉਹ ਸਕੀਮਾਂ ਲਗਾਤਾਰ ਲਾਈਆਂ ਜਾ ਰਹੀਆਂ ਨੇ ਤੇ ਅਮਨਦੀਪ ਕੌਰ ਨੂੰ ਜਿਹੜਾ ਬਿਨਾਂ ਕੋਈ ਨੋਟਿਸ ਜਾਰੀ ਕੀਤਿਆਂ, ਬਿਨਾਂ ਕੋਈ ਲਿਖਤੀ ਪੜਤੀ ਕਾਗਜ਼ ਪੱਤਰ ਦਿੱਤਿਆਂ ਅਮਨਦੀਪ ਕੌਰ ਨੂੰ ਜਿਹੜਾ ਸਰਪੰਚੀ ਤੋਂ ਉਹ ਲਾਹਿਆ ਗਿਆ। ਇਸੇ ਦੇ ਵਿਰੋਧ ਦੇ ਵਿੱਚ ਅਸੀਂ ਆਉਣ ਵਾਲੀ ਇਸੇ ਮਹੀਨੇ ਦੀ 25 ਤਰੀਕ ਨੂੰ, 25 ਅਗਸਤ ਨੂੰ ਜੈਤੋ ਦੇ ਵਿੱਚ ਐਮਐਲਏ ਅਮੋਲਕ ਦੇ ਖਿਲਾਫ ਜਿਹੜਾ ਇੱਕ ਰੋਸ ਪ੍ਰਦਰਸ਼ਨ ਕਰਨ ਜਾ ਰਹੇ ਹਾਂ। ਜੇਕਰ ਉਦੋਂ ਤਾਈਂ ਅਮਨਦੀਪ ਕੌਰ ਦੀ ਸਰਪੰਚੀ ਦਾ ਹੱਲ ਵੀ ਨਹੀਂ ਹੁੰਦਾ ਤੇ ਫਿਰ ਉੱਥੋਂ ਜਿਹੜਾ ਕੋਈ ਵੱਡੇ ਐਕਸ਼ਨ ਦਾ ਐਲਾਨ ਵੀ ਕੀਤਾ ਜਾਊਗਾ ਤੇ ਤਿੱਖਾ ਸੰਘਰਸ਼ ਆ ਜਿਹੜਾ ਉਹ ਕੀਤਾ ਜਾਊਗਾ। ਚੰਦਭਾਨ ਦੇ ਲੋਕਾਂ ਨੂੰ ਇਨਸਾਫ ਦਿਵਾਉਣ ਵਾਸਤੇ ਜਿਹੜੀ ਲੜਾਈ ਚੱਲ ਰਹੀ ਆ, ਉਹ ਲਗਾਤਾਰ ਜਾਰੀ ਰਹਿਣੀ ਆ, ਜਦੋਂ ਤਾਈਂ ਚੰਦਭਾਨ ਦੇ ਲੋਕਾਂ ਨੂੰ ਸੰਤੁਸ਼ਟੀ ਨਹੀਂ ਮਿਲ ਜਾਂਦੀ, ਜਦੋਂ ਤਾਈਂ ਉਹਨਾਂ ਨੂੰ ਪੂਰਨ ਇਨਸਾਫ ਜਿਹੜਾ ਉਹ ਨਹੀਂ ਮਿਲ ਜਾਂਦਾ ਤੇ ਜਿਹੜਾ ਐਮਐਲਏ ਅਮੋਲਕ ਸਿੰਘ ਆ, ਉਹਦੀ ਧੌਣ ਦੇ ਵਿੱਚੋਂ ਜਿਹੜਾ ਕਿੱਲਾ ਜਦੋਂ ਤਾਈਂ ਨਹੀਂ ਨਿਕਲ ਜਾਂਦਾ, ਉਦੋਂ ਤਾਈਂ ਸਾਡਾ ਸੰਘਰਸ਼ ਆ ਜਿਹੜਾ ਉਹ ਜਾਰੀ ਰਹਿਣਾ। ਤੇ ਅਸੀਂ ਚੰਦਭਾਨ ਦੇ ਮਸਲੇ ਨੂੰ ਲੈ ਕੇ ਤੇ ਅਮਨਦੀਪ ਕੌਰ ਦੇ ਸਰਪੰਚੀ ਦੇ ਮਾਮਲੇ ਨੂੰ ਲੈ ਕੇ 25 ਅਗਸਤ ਨੂੰ ਜਿਹੜਾ ਜੈਤੋ ਦੇ ਵਿੱਚ ਇੱਕ ਵੱਡਾ ਰੋਸ ਪ੍ਰਦਰਸ਼ਨ ਕਰਨ ਜਾ ਰਹੇ ਹਾਂ। ਤੇ ਜਿੱਥੋਂ ਤਾਈਂ ਵੀ ਤੁਹਾਡੇ ਮਾਧਿਅਮ ਦੇ ਰਾਹੀਂ ਲੋਕਾਂ ਤੱਕ ਗੱਲ ਜਾ ਰਹੀ ਹੈ ਸਾਡੀ, ਅਸੀਂ ਹੱਥ ਬੰਨ੍ਹ ਕੇ ਬੇਨਤੀ ਕਰਦੇ ਉਹਨਾਂ ਲੋਕਾਂ ਨੂੰ ਕਿ ਆਓ, ਹੱਕ ਸੱਚ ਇਨਸਾਫ ਦੇ ਲਈ ਜਿਹੜਾ ਅੱਗੇ ਵਧੀਏ ਤੇ ਚੰਦਭਾਨ ਦੇ ਇਹਨਾਂ ਕਿਰਤੀ ਲੋਕਾਂ ਨੂੰ, ਇਹਨਾਂ ਮਜ਼ਦੂਰ ਲੋਕਾਂ ਨੂੰ ਤੇ ਅਮਨਦੀਪ ਕੌਰ ਸਰਪੰਚ ਨੂੰ ਜਿਹੜਾ ਹੁਣ ਇਨਸਾਫ ਦਵਾਈਏ। ਆਸ ਕਰਦੇ ਹਾਂ ਕਿ ਤੁਸੀਂ ਵੱਡੀ ਗਿਣਤੀ ਦੇ ਵਿੱਚ 25 ਅਗਸਤ ਨੂੰ ਜਿਹੜਾ ਜੈਤੋ ਠੀਕ 11 ਵਜੇ ਪਾਰਕ ਵਿੱਚ ਪਹੁੰਚਣ ਦੀ ਕਿਰਪਾਲਤਾ ਕਰੋਗੇ। ਧੰਨਵਾਦ।
ਜੀ ਬਾਈ ਜੀ, ਉੱਥੇ ਪੱਕਾ ਮੋਰਚਾ ਲਾਉਂਗੇ ਤੁਸੀਂ ਜਾਂ ਵੀ ਇੱਕ ਦਿਨ ਦੇ ਲਈ ਹੋਵੇਗਾ ਜਿਹੜਾ ਰੋਸ ਪ੍ਰਦਰਸ਼ਨ ਕੀਤਾ ਜਾਊਗਾ?
ਦੇਖੋ, ਜਿਹੜਾ ਜੈਤੋ ਦੇ ਵਿੱਚ ਅਸੀਂ ਪ੍ਰੋਗਰਾਮ ਕਰਨ ਜਾ ਰਹੇ ਹਾਂ 25 ਤਰੀਕ ਨੂੰ, ਉਹ ਇੱਕ ਦਿਨ ਦਾ ਹੋਊਗਾ। ਉਸ ਤੋਂ ਬਾਅਦ ਜੇ 25 ਤਰੀਕ ਤਾਈਂ ਕੋਈ ਹੱਲ ਨਹੀਂ ਕੀਤਾ ਜਾਂਦਾ, ਪ੍ਰਸ਼ਾਸਨ ਕੋਈ ਨਹੀਂ ਹੱਲ ਕਰਦਾ, ਸਰਕਾਰ ਇਹਦਾ ਕੋਈ ਹੱਲ ਮਸਲੇ ਦਾ ਨਹੀਂ ਕਰਦੀ, ਫਿਰ ਜਿਹੜਾ ਐਮਐਲਏ ਮੋਲਕ ਨੇ ਜੋ ਗੰਦ ਪਾ ਰੱਖਿਆ, ਫਿਰ ਇਹਦੇ ਘਰ ਵੱਲ ਨੂੰ ਜਿਹੜਾ ਅਗਲਾ ਐਕਸ਼ਨ ਉਹ ਸੇਧਤ ਹੋਵੇਗਾ ਸੰਘਰਸ਼, ਉਥੇ ਪੱਕੇ ਮੋਰਚੇ ਦਾ ਵੀ ਬਣ ਸਕਦਾ ਜਾਂ ਹੋਰ ਕੋਈ, ਉਹ ਅਗਲੀ ਰੂਪਰੇਖਾ ਜਿਹੜੀ ਉਹ ਐਕਸ਼ਨ ਕਮੇਟੀ ਦੀ ਮੀਟਿੰਗ ਕਰਕੇ ਲਿਖੀ ਜਾਊ।
ਹਾਂਜੀ ਸਰਪੰਚ ਸਾਹਿਬ, ਤੁਹਾਨੂੰ ਕੋਈ ਲੀਗਲੀ ਨੋਟਿਸ ਆਇਆ ਕਿ ਤੁਹਾਡੇ ਪਿੰਡ ਦੇ ਵਿੱਚ ਪ੍ਰਬੰਧਕ ਲਾ ਦਿੱਤਾ?
ਲੀਗਲੀ ਨੋਟ ਕੋਈ ਨਹੀਂ ਆਇਆ ਜੀ। ਦੇਖੋ, ਚੰਦਭਾਨ ਦੇ ਵਿੱਚ ਜੋ ਨਾਲੀ ਨੂੰ ਲੈ ਕੇ ਸਰਪੰਚੀ ਦਾ ਆਖਰੀ ਤਾਂ ਮੁੱਦਾ ਸਰਪੰਚੀ ਦਾ ਹੀ ਸੀ। ਇਹਨਾਂ ਨੂੰ ਐਸੀ ਪਰਿਵਾਰ ਦੇ ਵਿੱਚ ਸਰਪੰਚੀ ਇਹਨਾਂ ਤੋਂ ਹਜਮ ਨਹੀਂ ਆ ਰਹੀ ਸੀ। ਇਸੇ ਸਰਪੰਚ ਨੂੰ ਲੈ ਕੇ ਸਾਨੂੰ ਕੋਈ ਨੋਟਿਸ ਇਹਨਾਂ ਦੇ ਕੋਈ ਮੈਂਬਰ ਨੂੰ ਜਾਂ ਸਰਪੰਚ ਨੂੰ ਕੋਈ ਚਿੱਠੀ ਵਗੈਰਾ ਕੋਈ ਵੀ ਨਹੀਂ ਆਇਆ। ਤੇ ਇਹਨਾਂ ਨੇ ਕੰਮ ਚਲਵਾਇਆ ਹੋਇਆ। ਸਾਡੇ ਬੱਸ ਸਟੈਂਡ ਤੇ ਛੱਪੜ ਸੀਗਾ, ਧੱਕੇਸ਼ਾਹੀ ਨਾਲ ਐਮਐਲਏ ਦੀ ਸ਼ਹਿ ਤੇ ਮਜ਼ਦੂਰ ਵਰਗਿਆਂ ਨੇ ਕੋਲੇ ਖੜ ਕੇ ਕੰਮ ਚਲਵਾ ਰਹੇ ਆ। ਉਹ ਚੰਦਭਾਨ ਦੇ ਲੋਕਾਂ ਤੇ ਕਿਵੇਂ ਗਰੀਬ ਲੋਕਾਂ ਤੇ ਹੱਤਿਆਚਾਰ ਕਰਾਇਆ ਗਿਆ ਸੀ, ਬਜ਼ੁਰਗ ਕਟਾਏ ਗਏ ਸੀ, ਔਰਤਾਂ ਸਾਡੀਆਂ ਤੇ ਜੋ ਇਹ ਭਗਵੰਤ ਮਾਨ ਫਰੀਦਕੋਟ ਵਿਖੇ ਜਾ ਰਿਹਾ ਆ ਰਿਹਾ ਗਾ ਝੰਡਾ ਲਿਖਾਉਣ ਦੇ ਲਈ, ਕਹਿ ਰਿਹਾ ਵੀ ਲੋਕ ਆਜ਼ਾਦ ਆ, ਬਿਲਕੁਲ ਆਜ਼ਾਦ ਨਹੀਂ ਹੈਗੇ। ਕਿਵੇਂ ਚੰਦਭਾਨ ਦੇ ਕਿਵੇਂ ਬਜ਼ੁਰਗਾਂ ਨੂੰ ਕੁੱਟਿਆ ਗਿਆ, ਕਿਵੇਂ ਔਰਤਾਂ ਨੂੰ, ਕਿਵੇਂ ਨਿੱਕੇ ਨਿੱਕੇ ਜਵਾਕਾਂ ਨੂੰ ਕੁੱਟਿਆ ਗਿਆ ਤੇ ਆਜ਼ਾਦ ਹੈ ਨਹੀਂ। ਇਹਨਾਂ ਵੱਲੋਂ ਆਜ਼ਾਦ ਕਿਹਾ ਜਾਂਦਾ ਜਿਹੜੇ ਵੱਡੇ ਵੱਡੇ ਸਟੇਟਾਂ ਤੋਂ ਐਲਾਨ ਕਰ ਦਿੰਦੇ ਵੀ ਅਸੀਂ ਆਜ਼ਾਦ ਆ, 5 ਸਾਲਾਂ ਵਾਸਤੇ ਲੋਕਾਂ ਤੋਂ ਵੋਟਾਂ ਲੈ ਲੈਂਦੇ ਹੈਗੇ। ਭਗਵੰਤ ਮਾਨ ਕਹਿੰਦਾ ਸੀਗਾ ਮੈਂ ਤਾਂ ਆਜ਼ਾਦ ਆ, ਖੱਟੀ ਪੱਗ ਬੰਨ੍ਹ ਕੇ ਮੈਂ ਭਗਤ ਸਿੰਘ ਬਣ ਚੱਲਿਆਗਾ ਵੀ ਮੈਂ ਤਾਂ ਆਜ਼ਾਦ ਕਰਤੀ ਦੁਨੀਆ। ਇਹ ਬਿਲਕੁਲ ਝੂਠ ਬੋਲਦੇ ਹੈਗੇ। 5 ਸਾਲਾਂ ਵਾਸਤੇ ਵੋਟਾਂ ਲੈ ਕੇ ਮੁੜ ਕੇ ਉਦੋਂ ਬਾਅਦ ਲੋਕਾਂ ਤੇ ਹੱਤਿਆਚਾਰ ਕਰਾਉਂਦੇ ਆ, ਕੁੱਟਮਾਰ ਕਰਾਉਂਦੇ ਆ, ਕਿਵੇਂ ਆਏ ਦਿਨ ਗੋਲੀਆਂ ਚਲਾਉਂਦੇ ਹੈਗੇ। ਤੇ ਇਸ ਕਰਕੇ ਅਸੀਂ ਕਹਿਣਾ ਚਾਹੁੰਦੇ ਹਾਂ ਕਿ ਜੋ ਅਸੀਂ 25 ਤਰੀਕ ਦਾ ਐਲਾਨ ਕੀਤਾ ਹੈਗਾ ਧਰਨੇ ਦਾ, ਅਸੀਂ ਇਨਸਾਫ ਪਸੰਦ ਭੈਣਾਂ ਨੂੰ, ਵੀਰਾਂ ਨੂੰ, ਸਾਰਿਆਂ ਨੂੰ ਬੇਨਤੀ ਕਰਦੇ ਹਾਂ ਵੀ ਜ਼ਰੂਰ ਸਾਡਾ ਸਾਥ ਦਿੱਤਾ ਜਾਵੇ।